ਤੇਰਾ ਦਿੱਤਾ ਹਰ ਇੱਕ ਗੁਣ ਬਾ ਕਮਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਬੀਟਲ ਕਹਿ ਲਓ, ਭੂੰਡ ਕਹਿ ਲਓ, ਕੀੜਾ ਕਹਿ ਲਓ, ਇਹ ਜਿਹੜੇ ਕੀੜੇ ਨੇ ਇਹਨਾਂ ਦੇ ਉੱਤੇ ਜਦੋਂ ਰਿਸਰਚ ਕੀਤੀ ਗਈ ਤਾਂ ਇੱਕ ਬੜੀ ਹੀ ਅਚੰਭੇ ਵਾਲੀ, ਹੈਰਾਨ ਕਰਦੀ ਜਾਣਕਾਰੀ ਮਿਲੀ ਆ। ਅਸਲ ਦੇ ਵਿੱਚ ਕਿਉਂਕਿ ਜਿਹੜੇ ਯੂ ਐਫ ਓ ਨੇ ਉਹਨਾਂ ਦੇ ਉੱਤੇ ਰਿਸਰਚ ਕਰਦੇ ਆ ਵੀ ਕਿੱਦਾਂ ਇੱਕ ਗੋਲ ਡਿਸਕ ਆ ਜਿਹੜੀ ਉਹ ਉੱਡ ਸਕਦੀ ਆ ਬਿਨਾਂ ਕਿਸੇ ਪੱਖੇ ਤੋਂ, ਬਿਨਾਂ ਕਿਸੇ ਚੀਜ਼ ਤੋਂ। ਸੋ ਉੱਥੋਂ ਇਹਨਾਂ ਨੂੰ ਪਤਾ ਲੱਗਦਾ ਵੀ ਉਹ ਉੱਡਦੀ ਨਹੀਂ ਹੈਗੀ, ਉਹ ਲੈਵੀਟੇਟ ਕਰਦੀ ਆ, ਉਹ ਜਿਵੇਂ ਅਸਮਾਨ ਦੇ ਵਿੱਚ ਤੈਰਦੀ ਆ। ਸੋ ਉਸ ਰਿਸਰਚ ਦੇ ਵਿੱਚੋਂ ਜਿਵੇਂ ਅੱਗੇ ਦੀ ਅੱਗੇ ਜਾਂਦੇ ਆ ਤਾਂ ਇਹਨਾਂ ਨੂੰ ਇੱਕ ਜਿਵੇਂ ਆਪਾਂ ਬੀਟਲ ਜਿਹਨੂੰ ਕਹਿ ਦਿੰਦੇ ਆ, ਉਹ ਕੀੜੇ ਨੂੰ, ਉਹਦੇ ਇੱਕ ਤਾਂ ਖੰਭ ਹੁੰਦੇ ਨੇ, ਉਹ ਖੰਭਾਂ ਦੇ ਉੱਪਰ ਇੱਕ ਨਾ ਮੋਟੀ ਪਰਤ ਹੁੰਦੀ ਆ, ਉਹਦੇ ਸਰੀਰ ਦਾ ਹਿੱਸਾ ਹੁੰਦੇ ਆ। ਤਾਂ ਉਹ ਜਿਹੜੀ ਮੋਟੀ ਪਰਤ ਆ, ਅਸਲ ਦੇ ਵਿੱਚ ਉਹ ਕਹਿੰਦੇ ਵੀ ਉਹ ਜਿਹੜੀ ਪਰਤ ਆ ਉਹ ਉਹਨੂੰ ਹਵਾ ਦੇ ਵਿੱਚ ਤੈਰਨ ਵਾਸਤੇ ਮਦਦ ਕਰਦੀ ਆ, ਹਵਾ ਦੇ ਵਿੱਚ ਉੱਪਰ ਉਹੀ ਚੀਜ਼ ਲੈ ਕੇ ਜਾਂਦੀ ਆ। ਦੇਖੋ ਜਿਹੜੇ ਉੱਪਰਲੇ ਹਿੱਸਾ ਵਾ ਜਿਹੜਾ, ਇਹ ਇਹਨੂੰ ਜਿਵੇਂ ਧਰਤੀ ਆ, ਧਰਤੀ ਦੀ ਜਿਹੜੀ ਗੁਰੂਤਾਕਰਸ਼ਣ ਖਿੱਚ ਆ, ਇਹ ਉਹਦੇ ਉਲਟ ਕੰਮ ਕਰਦਾ। ਸੋ ਇਹ ਚੀਜ਼ ਇਹਨੂੰ ਲੈਵੀਟੇਟ ਕਰਦੀ ਹੈ ਅਤੇ ਜਿਹੜੇ ਵਿੱਚ ਛੋਟੇ ਫਰ ਨੇ ਉਹ ਇਹਨੂੰ ਅੱਗੇ ਪਿੱਛੇ ਜਾਣ ਨੂੰ ਜਾਂ ਮੁੜਨ ਵਾਸਤੇ ਮਦਦ ਕਰਦੇ ਆ। ਕਹਿਣ ਦਾ ਮਤਲਬ ਆਪਾਂ ਗੱਲ ਉੱਥੇ ਹੀ ਲੈ ਕੇ ਆਉਂਦੇ ਹਾਂ, ਇਹ ਇਹ ਆਪਣੇ ਸਾਇੰਸ ਦੇ ਹਿਸਾਬ ਦੇ ਨਾਲ ਚੱਲਦੇ ਨੇ, ਇਹ ਆਪਣੇ ਹਿਸਾਬ ਨਾਲ ਇਹਨਾਂ ਨੇ ਬੁੱਕਾਂ ਲਿਖੀਆਂ, ਕਾਫੀ ਕੁਛ ਕੀਤਾ। ਪਰ ਆਪਾਂ ਗੱਲ ਕਰਦੇ ਹਾਂ ਕਿ ਅਕਾਲ ਪੁਰਖ ਵਾਹਿਗੁਰੂ ਨੇ ਛੋਟੇ ਛੋਟੇ ਜੀਵ ਜੰਤੂਆਂ ਦੇ ਵਿੱਚ ਕਿੰਨੇ ਸਾਰੇ ਗੁਣ ਪੈਦਾ ਕੀਤੇ ਹੋਏ ਨੇ ਕਿ ਜਿਹਦੇ ਬਾਰੇ ਜਾਣਕਾਰੀ ਜਦੋਂ ਇਨਸਾਨ ਨੂੰ ਮਿਲਦੀ ਆ ਤੇ ਉਹਦੇ ਬਾਰੇ ਜਾਣ ਜਾਣ ਕੇ ਹੈਰਾਨ ਹੋਈ ਜਾਂਦਾ, ਕਿੱਦਾਂ ਕਿਵੇਂ ਹੋ ਗਿਆ, ਆਹ ਕਿਵੇਂ ਹੋ ਸਕਦਾ। ਇਹ ਆ ਪਰਮਾਤਮਾ, ਤਾਂ ਹੀ ਕਹੀਦਾ ਵੀ ਉਹ ਵਾਕਈ ਹੀ ਬੇਅੰਤ ਆ। ਦੇਖੋ ਮੱਖੀ ਆ, ਜਿਵੇਂ ਮੱਖੀ ਉੱਡਦੀ ਆ, ਪਰ ਉਹ ਜਿਹੜਾ ਭੂੰਡ ਆ, ਉਹ ਕੀੜਾ ਵਾ, ਉਹਦੇ ਉੱਪਰ ਇੱਕ ਮੋਟੀ ਪਰਤ ਆ ਅਤੇ ਉਹ ਮੋਟੀ ਪਰਤ ਉਹਨੂੰ ਹਵਾ ਦੇ ਵਿੱਚ ਤੈਰਨ ਵਾਸਤੇ ਮਦਦ ਕਰਦੀ ਆ ਅਤੇ ਜਿਹੜੇ ਉਹਦੇ ਪਰ ਨੇ ਉਹ ਉਹਨੂੰ ਅੱਗੇ ਪਿੱਛੇ ਜਾਣ ਵਾਸਤੇ ਮਦਦ ਕਰਦੇ ਆ। ਸੋ ਇਹਨਾਂ ਚੀਜ਼ਾਂ ਨੂੰ ਦੇਖ ਕੇ ਹੀ ਜੇ ਆਪਾਂ ਸੋਚੀਏ ਤਾਂ ਜਿਵੇਂ ਪਲੇਨ ਬਣਿਆ, ਜਹਾਜ਼ ਬਣਿਆ ਜਾਂ ਹੋਰ ਰੋਕਟ ਬਣਦੇ ਆ, ਤਾਂ ਉਹ ਕੁਦਰਤ ਨੂੰ ਦੇਖ ਕੇ ਹੀ ਇਨਸਾਨ ਇਹ ਚੀਜ਼ਾਂ ਬਣਾ ਸਕਿਆ। ਕੁਦਰਤ ਤੋਂ ਹੀ ਉਹਨੂੰ ਇਹਨਾਂ ਚੀਜ਼ਾਂ ਨੂੰ ਬਣਾਉਣ ਵਾਸਤੇ ਮਦਦ ਮਿਲਦੀ ਆ। ਇਨਸਾਨ ਦਾ ਆਪਣਾ ਬਣਾਇਆ ਹੋਇਆ ਕੁਛ ਵੀ ਨਹੀਂ ਹੈਗਾ, ਸਿਰਫ ਇਨਸਾਨ ਪਰਮਾਤਮਾ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਦੀ ਕਾਪੀ ਕਰਦਾ। ਇਸੇ ਕਰਕੇ ਕਹੀਦਾ ਕਿ ਉਹ ਬੜਾ ਬੇਅੰਤ ਆ, ਉਹਦੇ ਗੁਣ ਕਮਾਲ ਨੇ, ਕਮਾਲ। ਛੋਟੇ ਛੋਟੇ ਜੀਵ ਜੰਤੂਆਂ ਦੇ ਵਿੱਚ ਐਸੀਆਂ ਐਸੀਆਂ ਚੀਜ਼ਾਂ, ਐਸੇ ਐਸੇ ਗੁਣ ਪੈਦਾ ਕੀਤੇ ਨੇ ਪਰਮਾਤਮਾ ਨੇ ਕਿ ਦੇਖ ਦੇਖ ਕੇ ਬੰਦਾ ਹੈਰਾਨ ਹੋ ਜਾਂਦਾ। ਕਈ ਵਾਰ ਸਾਡੇ ਆਲੇ ਦੁਆਲੇ ਬੜੀਆਂ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ, ਪਰ ਅਸੀਂ ਧਿਆਨ ਨਹੀਂ ਦਿੰਦੇ, ਉਹਦੇ ਕਰਕੇ ਸਾਨੂੰ ਪਤਾ ਨਹੀਂ ਲੱਗਦਾ।
ਖੈਰ, ਨਵਾਂ ਸਾਲ ਆ, ਉਸ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਆਪਣਾ ਭਰੋਸਾ ਪੱਕਾ ਕਰੋ, ਉਹਦਾ ਨਾਂ ਲੈਣਾ ਸ਼ੁਰੂ ਕਰੋ। ਚਮਤਕਾਰ ਹੁੰਦੇ ਆ, ਕਲਾ ਵਰਤਦੀ ਆ, ਜ਼ਿੰਦਗੀਆਂ ਬਦਲ ਜਾਂਦੀਆਂ ਨੇ। ਸਿਰਫ ਅਰਦਾਸ ਕਰੋ ਤੇ ਦੇਖਿਓ ਪਰਮਾਤਮਾ ਆਪ ਤੁਹਾਨੂੰ ਰਾਹ ਦਿਖਾਊਗਾ। ਜਿਉਂਦੇ ਵਸਦੇ ਰਹੋ। ਧੰਨਵਾਦ।